ਪੈਸੇ ਵਾਲੀ ਕੋਈ ਗੱਲ ਨਹੀਂ, ਸੰਦ ਲੈ ਜਾਓ ਵਧੀਆ, ਪੈਸੇ ਘੱਟ ਦੇ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਐ ਤਾਂ ਯਾਰਾਂ ਦਾ ਯਾਰ ਐ ਤੂੰ, ਇਹ ਤਾਂ ਕੋਈ ਗੱਲ
ਪੈਸੇ ਨਾਲ ਨਹੀਂ ਵਰਤਣਾ ਤੁਹਾਡਾ, ਇੱਕ ਅਸੀਂ ਭਾਈਆਂ ਦੀ ਕਦਰ ਵੀ ਕਰਦੇ ਹਾਂ ਪਿਆਰ ਦੀ ਬਸ।
ਸੋ ਵੀਡੀਓ ਸ਼ੇਅਰ ਕਰਿਓ ਵੀਰਪਾਲ ਕਰਕੇ, ਠੀਕ ਹੈ। ਬਹੁਤ ਵੀਡੀਓ ਤੁਸੀਂ ਇਹਦੀ ਸ਼ੇਅਰ ਕਰਦੇ ਹੋ, ਬੰਦੇ ਨੂੰ ਪੂਰਾ ਰਿਸਪੌਂਸ ਦਿੰਦੇ ਹੋ। ਅੱਜ ਵੀ ਇਹ ਵੀਡੀਓ ਵੀ ਬਹੁਤ ਦੱਬ। ਲੋ ਵੀਰ, ਅੱਜ ਆਪਾਂ ਫੇਰ ਤੁਹਾਡੇ ਵੀਰਪਾਲ ਦੀ ਦੁਕਾਨ ਤੇ ਪਹੁੰਚੇ ਆ ਤੇ ਵੀਰਪਾਲ ਕੋਲ ਆਏ ਆ ਵੀਰ ਆਪਣੇ ਜੋ ਫੇਸਬੁੱਕ ਤੇ ਵੀਡੀਓ ਦੇਖ ਕੇ ਆਏ ਨੇ, ਉਹ ਲੈਣ ਆਏ ਨੇ ਸੰਦ ਇੱਕ ਦੋ। ਤੇ ਆਜੋ ਮਿਲਦੇ ਆ, ਕਰਦੇ ਆ ਗੱਲ ਉਹਨਾਂ ਨਾਲ। ਕੀ ਹਾਲ ਹੈ ਬਾਈ?
ਠੀਕ ਠਾਕ ਬਾਈ, ਵਧੀਆ।
ਕਿਹੜਾ ਪਿੰਡ ਹੈ ਵੀਰ?
ਰੱਲੀ ਬਾਈ।
ਰੱਲੀ। ਫਿਰ ਤੁਸੀਂ ਵੀਡੀਓ ਦੇਖ ਕੇ ਆਏ ਫੇਸਬੁੱਕ ਤੇ ਵੀਰਪਾਲ ਦੀ?
ਹਾਂ ਬਾਈ।
ਅੱਛਾ, ਕਿਵੇਂ ਲੱਗਦੇ ਇਹਦੇ ਸੰਦ ਬਣਾਏ ਹੋਏ ਤੁਹਾਨੂੰ?
ਸੰਦ ਠੀਕ ਲੱਗਦੇ ਨੇ ਬਾਈ, ਬਾਕੀ
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਹਦੇ ਨਾਲ ਵਰਤਦੇ ਨੂੰ?
ਹੋ ਗਏ ਬਾਈ 2-3 ਸਾਲ ਆਉਂਦੇ।
2-3 ਸਾਲ। ਹਰ ਮਤਲਬ ਕਿ ਸੰਦ ਦੀ ਕੁਆਲਿਟੀ ਹੁੰਦੀ ਹੈ ਇਹਦੇ ਦੀ?
ਹਾਂ ਬਾਈ, ਹਾਂ।
ਤੇ ਗਾਰੰਟੀ ਵੀ ਹੁੰਦੀ ਹੈ?
ਗਾਰੰਟੀ ਦਿੰਦਾ ਬਾਈ।
ਤੇ ਹੋਰ ਵੀ ਭੈਣ ਭਰਾਵਾਂ ਨੂੰ ਦੱਸਿਓ ਫਿਰ ਜਾ ਕੇ ਵੀ ਵੀਰਪਾਲ ਮਿਸਤਰੀ ਕੋਲ ਗਏ ਸੀਗੇ ਤੇ ਉਹਦੇ ਕੋਲ ਸੰਦ ਵਧੀਆ ਹੁੰਦੇ ਨੇ, ਜਿਹੜੇ ਵੀ ਬਣਾਉਂਦਾ ਆਪ ਬਣਾਉਂਦਾ।
ਹਾਂ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਨਾ। ਤੇ ਫਿਰ ਹੁਣ ਕੀ ਕੁਛ ਲੈ ਕੇ ਚੱਲੇ ਹੋ?
ਆ ਜਿੰਦਰਾ ਬਾਈ, ਤੰਗਲੀ ਹੈ, ਆਪਣਾ ਖੱਬਲਾ ਰੋਲਣਾ।
ਅੱਛਾ, ਇੱਕ ਕੱਖ ਰੋਲਣ ਵਾਲਾ, ਇੱਕ ਤੰਗਲੀ, ਇੱਕ ਜਿੰਦਰਾ।
ਜਿੰਦਰਾ, ਹਾਂ ਬਾਈ।
ਤਿੰਨ ਚੀਜ਼ਾਂ ਲੈ ਕੇ ਚੱਲੇ ਹੋ?
ਤਿੰਨ।
ਠੀਕ ਹੈ, ਤੇ ਹੋਰ ਵੀ ਦੱਸਿਓ ਬਾਈ ਬਣ ਕੇ ਆਪਣੇ ਭਰਾ ਬਾਰੇ, ਠੀਕ ਹੈ। ਤੇ ਆ ਆਪਣਾ ਵੀਰਪਾਲ ਮਿਸਤਰੀ ਹੈ।
ਮੈਂ ਤੁਹਾਡਾ ਵੀਰਪਾਲ ਮਿਸਤਰੀ। ਇੱਕ ਆਪਣੀ ਦੁਕਾਨ ਦੀ ਖਾਸੀਅਤ ਹੋਰ ਆ ਬਾਈ ਜੀ, ਆਪਾਂ ਆਪਦੀ ਦੁਕਾਨ ਦੇ ਵਿੱਚ ਪੈਸੇ ਦਾ ਮੈਟਰ ਬਹੁਤ ਵੱਡਾ ਨਹੀਂ ਰੱਖਦੇ। ਸੰਦ ਦੀ ਕੁਆਲਿਟੀ ਵਧੀਆ ਦਿੰਦੇ ਆ, ਦੇਖ ਲੈ ਕੇ ਹੀ ਵਧੀਆ ਜਾਓ। ਪੈਸੇ ਵਾਲੀ ਕੋਈ ਗੱਲ ਨਹੀਂ, ਸੰਦ ਲੈ ਜਾਓ ਵਧੀਆ, ਪੈਸੇ ਘੱਟ ਦੇ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਐ ਤਾਂ ਯਾਰਾਂ ਦਾ ਯਾਰ ਐ ਤੂੰ, ਇਹ ਤਾਂ ਕੋਈ ਗੱਲ
ਪੈਸੇ ਨਾਲ ਨਹੀਂ ਵਰਤਣਾ ਤੁਹਾਡਾ, ਇੱਕ ਅਸੀਂ ਭਾਈਆਂ ਦੀ ਕਦਰ ਵੀ ਕਰਦੇ ਆ ਪਿਆਰ ਦੀ ਬਸ।
ਸੋ ਵੀਡੀਓ ਸ਼ੇਅਰ ਕਰਿਓ ਵੀਰਪਾਲ ਕਰਕੇ, ਠੀਕ ਹੈ। ਬਹੁਤ ਵੀਡੀਓ ਤੁਸੀਂ ਇਹਦੀ ਸ਼ੇਅਰ ਕਰਦੇ ਹੋ, ਬੰਦੇ ਨੂੰ ਪੂਰਾ ਰਿਸਪੌਂਸ ਦਿੰਦੇ ਹੋ। ਅੱਜ ਵੀ ਇਹ ਵੀਡੀਓ ਵੀ ਬਹੁਤ ਦੱਬ ਕੇ ਸ਼ੇਅਰ ਕਰ ਦਿਓ ਵੀਰ ਬਣ ਕੇ। ਤੇ ਵੀਰ ਹੋਰ ਵੀ ਭਰਾਵਾਂ ਨੂੰ ਦੱਸਿਓ ਆਪਣਿਆਂ ਨੂੰ, ਠੀਕ ਹੈ। ਤੇ ਇਹ ਵੀਰ ਰੱਲੀ ਤੋਂ ਸੀਗੇ, ਬਰੇਟਾ ਬੁਢਲਾਡਾ ਦੇ ਵਿਚਾਲੇ ਪੈਂਦਾ ਰੱਲੀ ਪਿੰਡ। ਸੋ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਬਾਈ। ਧੰਨਵਾਦ ਬਾਈ ਤੁਹਾਡਾ ਯਾਰ।
ਧੰਨਵਾਦ।